ਹੈਲੋ ਜੀ, SAT SHREE AAKAL। ਸਵਾਗਤ ਹੈ ਤੁਹਾਡਾ ਸਹਿਜ ਬਲੌਗ ਦੇ ਵਿੱਚ। ਹੋਰ ਜੀ ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗਿਆ ਬਲੌਗ ਦੀ ਸਟਾਰਟਿੰਗ ਕਰਨ। ਬਲੌਗ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਪਸੰਦ ਆਉਂਦੀ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਂਜੀ, ਇੱਥੇ ਦੁਪਹਿਰ ਦਾ ਟਾਈਮ ਆ, ਤਰੀਕ ਹੈਗੀ ਆ ਉਨੱਤੀ ਨਵੰਬਰ ਅਤੇ ਮੈਂ ਲੱਗੀ ਹੋਈ ਸੀਗੀ ਕੱਪੜੇ ਧੋਣ ਅਤੇ ਕੱਪੜੇ ਮੈਂ ਧੋ ਧੋ ਕੇ ਸਾਰੇ ਰੱਖ ਲਏ ਸੀਗੇ। ਹੁਣ ਮੈਂ ਇਹਨਾਂ ਨੂੰ ਪਾ ਕੇ ਆਉਂਗੀ ਥੱਲੇ ਸੁੱਕਣੇ। ਅਤੇ ਇੱਥੇ ਤਾਂ ਆਪਣੇ ਹੁਣ ਹੈ ਨਹੀਂ ਤਾਰ ਬੰਨੀ ਹੋਈ, ਇੱਥੇ ਤਾਂ ਮਾੜੇ ਮੋਟੇ ਜਿਹੜੇ ਪੈਂਦੇ ਨੇ ਡੰਡੇ ਵਗੈਰਾ 'ਤੇ ਪਾ ਦਿੰਦੇ ਹਾਂ, ਬਾਕੀ ਥੱਲੇ ਸੁੱਕਣੇ ਪਾਉਂਦੀ ਹੁੰਦੀ ਹਾਂ। ਅਤੇ ਅੱਜ ਕੱਪੜੇ ਇੰਨੇ ਜ਼ਿਆਦਾ ਨਹੀਂ ਸੀਗੇ, ਥੋੜ੍ਹੇ ਸੀਗੇ। ਮੈਂ ਦੂਸਰੇ ਇੱਕ ਦਿਨ ਮਸ਼ੀਨ ਲਾਤੀ ਸੀਗੀ ਅਤੇ ਕਿਉਂਕਿ ਜੀ ਕਈ ਸੂਟ ਸੀਗੇ, ਫਿਰ ਵੀ ਮੈਂ ਕਿਹਾ ਵੀ ਜੇ ਤੀਸਰੇ ਦਿਨ ਲਾਈ ਫਿਰ ਜ਼ਿਆਦਾ ਹੋ ਜਾਣੇ ਨੇ, ਤਾਂ ਕਰਕੇ ਫਿਰ ਮੈਂ ਅੱਜੇ ਧੋਤੇ ਸੀਗੇ। ਅਤੇ ਮੈਂ ਕਿਹਾ ਚਲੋ ਛੇਤੀ ਧੋਤੇ ਜਾਣਗੇ। ਨਾਲੇ ਇੱਥੇ ਹੈ ਨਾ, ਨਾਲੇ ਸਾਡਾ ਛੱਡਿਆ ਹੋਇਆ ਸੀਗਾ ਪਾਣੀ, ਸਾਹਿਬਪ੍ਰੀਤ ਦਾ ਪਾਪਾ ਪਾਣੀ ਲਾ ਰਿਹਾ ਸੀਗਾ ਜਮੀ ਵਗੈਰਾ ਨੂੰ। ਸਾਰੇ ਮਤਲਬ ਦੋ ਤਿੰਨ ਕਿਆਰੇ ਭਰਨ ਵਾਲੇ ਸੀਗੇ ਪੱਠਿਆਂ ਵਾਲੇ, ਉਹਨਾਂ ਨੂੰ ਪਾਣੀ ਛੱਡਿਆ ਹੋਇਆ ਸੀਗਾ। ਅਤੇ ਮੈਂ ਆਪਦੇ ਕੱਪੜੇ ਧੋ ਰਹੀ ਸੀ। ਬੱਚੇ ਜਸਕਰਨ ਆ ਗਿਆ ਸੀਗਾ, ਹਾਲੇ ਸਹਿਜਪ੍ਰੀਤ ਨਹੀਂ ਆਇਆ ਸੀਗਾ। ਬਸ ਜੀ, ਵੈਸੇ ਤਾਂ ਕੱਪੜੇ ਹੈ ਨਾ ਧੁੱਪਾਂ ਹੁੰਦੀ ਆ ਸੁੱਕ ਜਾਂਦੇ ਨੇ, ਸਲਾਬੇ ਜਿਹੇ ਰਹਿ ਜਾਂਦੇ ਨੇ, ਉਹ ਦੂਸਰੇ ਦਿਨ ਫੋਲ ਦਿੰਦੇ ਹਾਂ, ਦੂਸਰੇ ਦਿਨ ਸੁੱਕ ਜਾਂਦੇ ਨੇ। ਅਤੇ ਹੋ ਮੈਂ ਲੇਟ ਹੀ ਜਾਂਦੀ ਹਾਂ ਅਤੇ ਪਹਿਲਾਂ ਕੰਮ ਕਾਰਾਂ ਦੇ ਵਿੱਚ ਲੱਗੇ ਰਹਿੰਦੇ ਹਾਂ, ਸਵੇਰ ਦੇ ਕੰਮ ਨੂੰ ਲੇਟ ਹੋ ਜਾਂਦੇ ਹਾਂ ਕਰਦੇ, ਅਤੇ ਤਾਂ ਕਰਕੇ ਫਿਰ ਕੱਪੜਿਆਂ ਨੂੰ ਵੀ ਲੇਟ ਹੀ ਹੋ ਜਾਂਦੀ ਹਾਂ। ਚਲੋ ਕੋਈ ਗੱਲ ਨਹੀਂ, ਕੱਲ੍ਹ ਤੋਂ ਸੁੱਕ ਜਾਣਗੇ ਹੈ ਨਾ। ਬਸ ਕੁਛ ਹਵਾ ਜਿਹੀ ਅੱਜ ਲੱਗ ਜੂ, ਕੁਛ ਕੱਲ੍ਹ ਲੱਗ ਜੂਗੀ। ਅਤੇ ਬਣੇ ਰਹੋ ਬਲੌਗ ਦੇ ਨਾਲ।
ਲਓ ਜੀ, ਇੱਧਰਲਾ ਆਪਣਾ ਕਸ਼ਮੀਰੀ ਲਸਣ ਦੇਖੋ ਜੰਮਿਆ ਆ, ਹਲੇ ਅੱਧਾ ਨਿਕਲਦਾ, ਅੱਧਾ ਨਿਕਲਿਆ ਆ ਵਿੱਚ ਵਿੱਚ। ਇਹ ਥੋੜਾ ਲੇਟ ਹੀ ਨਿਕਲਦਾ, ਪੱਟ ਵੀ ਲੇਟ ਹੁੰਦਾ ਹੈ। ਕਈ ਗੱਠੀਆਂ ਛੋਟ ਛੋਟੀਆਂ ਨੇ, ਬੂਟੇ ਛੋਟੇ ਨੇ, ਕਈ ਬੜੇ ਨੇ। ਸਫਾਈ ਕਰਤੀ ਇਹਦੀ ਤੇ ਪਾਲਕ ਵਗੈਰਾ ਵੀ ਗੁੱਡਤੀ, ਧਨੀਆ ਵੀ ਗੁੱਡਤਾ ਤੇ ਸਾਫ਼ ਹੋ ਗਿਆ ਇੱਧਰੋਂ। ਬਾਕੀ ਇੱਧਰ ਪਾਣੀ ਲਾਇਆ ਸੀਗਾ, ਪਾਣੀ ਚੱਲਦਾ ਸੀਗਾ, ਹੁਣੇ ਬੰਦ ਕਰਿਆ। ਉੱਧਰ ਮੂਹਰਲੇ ਕਿਆਰੇ ਨੂੰ ਕਰਿਆ, ਪਹਿਲਾਂ ਇੱਧਰ ਹੀ ਚੱਲਦਾ ਸੀਗਾ ਪਾਣੀ। ਆਪਾਂ ਨੇ ਆਹ ਜਮੀ ਵਗੈਰਾ ਸਿੰਜੀ ਹੈ, ਪਹਿਲਾ ਪਾਣੀ ਲਾਇਆ ਜਮੀ ਨੂੰ। ਬਹੁਤ ਔਖਾ ਪਹਿਲਾ ਪਾਣੀ ਨਾ, ਬਹੁਤ ਔਖਾ ਲੱਗਦਾ, ਥੱਲੇ ਹੀ ਜਾਈ ਜਾਂਦਾ ਪਾਣੀ। ਰੋਟਾਵੇਟਰ ਨਾਲ ਵਾਹ ਕਰਕੇ ਪਤਾ ਨਹੀਂ ਬਹੁਤ ਔਖਾ ਭਰਦਾ। ਤੇ ਇਹਨੂੰ ਹਾਲੇ ਠਹਿਰ ਕੇ ਲਾਵਾਂਗੇ, ਇਹਨੂੰ ਪਹਿਲਾਂ ਲਾ ਕੇ ਅਸੀਂ ਰਿਓ ਪਾਤਾ ਸੀਗਾ।
ਆਹ ਵੀ ਪਾਲਕ ਸੋਹਣੀ ਹੋ ਗਈ, ਪਾਲਕ ਮੇਥੇ ਸਹਿਜਪ੍ਰੀਤ ਨੇ ਜਿਹੜੇ ਬੀਜੇ ਸੀਗੇ, ਤੇ ਸਲਗਮਾਂ ਵਗੈਰਾ ਵੀ ਹੋ ਗਈਆਂ। ਗਾਜਰ ਨਹੀਂ ਨਿਕਲੀ, ਗਾਜਰ ਮਤਲਬ ਥੋੜ੍ਹੀ ਥੋੜ੍ਹੀ ਨਿਕਲੀ ਹੈ ਹਾਲੇ, ਹੌਲੀ ਹੌਲੀ ਨਿਕਲੂਗੀ। ਬਾਕੀ ਮੇਥੇ ਤਾਂ ਜਦੇ ਨਿਕਲ ਆਉਂਦੇ ਹੁੰਦੇ ਆ, ਦੂਏ ਤੀਏ ਦਿਨ ਨਿਕਲ ਆਉਂਦੇ ਨੇ ਬਾਹਰ। ਉਹ ਵੀ ਸੋਹਣੇ ਹੋ ਗਏ, ਪਾਲਕ ਵੀ ਹੋ ਗਈ, ਗੜਾਈ ਕਰਤੀ ਇਹਦੀ, ਐਨ ਸਾਫ਼ ਹੋ ਗਿਆ। ਆ ਦੇਖੋ ਸਲਗਮਾਂ ਦੀ ਇਹਦੀ ਥੈਲੀ ਗਿਰ ਗਈ ਸੀ ਇੱਥੇ ਬੀਜਣ ਲੱਗੇ ਦੀ, ਫਿਰ ਬੀ ਨਾ ਇੱਥੇ ਕਾਫੀ ਖਿੰਡ ਗਿਆ। ਉਹਦਾ ਵੱਟਾਂ ਤੇ ਲਾਈਆਂ ਉਹਨਾਂ ਨੇ, ਇਹ ਬੀ ਗਿਰਨ ਕਰਕੇ ਨਾ ਕਾਫੀ ਹੋ ਗਈਆਂ ਉਰੇ। ਜਿਹੜੀਆਂ ਆਹ ਵੱਟ ਤੇ ਗਾਜਰਾਂ ਨੇ, ਆਹ ਦੋ ਵੱਟਾਂ ਗਬਲੀਆਂ ਗਾਜਰਾਂ ਦੀਆਂ ਨੇ, ਇੱਦਾਂ ਬਸ ਇੰਨੇ ਇੰਨੇ ਕੁ ਹੋਈਆਂ ਨੇ ਹਾਲੇ ਗਾਜਰਾਂ ਆਪਣੀਆਂ, ਇੰਨੇ ਇੰਨੇ ਕੁ ਗਾਜਰਾਂ ਹੋਈਆਂ ਨੇ ਹਾਲੇ, ਛੋਟੀਆਂ ਨੇ, ਟਾਈਮ ਲੈ ਲੈਂਦੀਆਂ ਨੇ ਗਾਜਰਾਂ ਨਿਕਲਣ ਨੂੰ। ਬਾਕੀ ਤਾਂ ਸਾਰੇ ਹੋ ਗਏ। ਮਟਰ ਵੀ ਉੱਗੇ, ਮਟਰ ਦਿਖਾਵਾਂ। ਤੇ ਆਹ ਵੱਟਾਂ ਤੋਂ ਹਲਦੀ ਕੱਢਤੀ ਆਪਾਂ ਨੇ, ਆਲੇ ਦੁਆਲੇ ਮੂਲੀਆਂ ਨੇ, ਗੱਭੇ ਮਟਰ ਨੇ। ਮਟਰਾਂ ਦੇ ਬੂਟੇ ਵੀ ਵਿੱਚ ਵਿੱਚ ਮਿੱਸ ਜੀ ਮਾਰ ਗਏ, ਸ਼ਾਇਦ ਹੁਣ ਨਿਕਲੇ ਹੁਣ, ਪਾਣੀ ਹੁਣ ਲਾਇਆ ਨਾ ਹਲੇ, ਬਾਕੀ ਤਾਂ ਪਾਣੀ ਤੋਂ ਬਗੈਰ ਹੋ ਗਏ। ਚਲੋ ਜਿੰਨੇ ਕੁ ਹੋਣਗੇ ਉਨੇ ਕੁ ਸਹੀ, ਘਰ ਦਾ ਸਰੀ ਜਾਊਗਾ ਆਪਣਾ। ਮੂਲੀਆਂ ਤਾਂ ਹਾਲੇ ਉੱਗਦੀਆਂ ਨੇ, ਇਹ ਤਾਂ ਛੋਟੀਆਂ ਨੇ, ਬਾਕੀ ਆ ਥੋੜ੍ਹੀਆਂ ਖੜੀਆਂ ਨੇ। ਕਈ ਵਾਰ ਪਰੌਂਠੇ ਬਣਾ ਲਏ ਨਾ, ਆਹ ਬਸ ਆਹ ਰਹਿ ਗਈਆਂ ਥੋੜ੍ਹੀਆਂ ਜਿਹੀਆਂ, ਗਿਣਵੀਆਂ ਜਿਹੀਆਂ ਨੇ ਪੰਜ ਛੇ ਕੁ। ਬਾਕੀ ਫਿਰ ਜਦੋਂ ਉਹ ਹੋ ਜਾਣਗੀਆਂ ਫਿਰ ਤਾਂ ਵਾਧੂ ਨੇ ਆਪਣੇ ਕੋਲ ਮੂਲੀਆਂ, ਫਿਰ ਨਹੀਂ ਮੁੱਕਦੀਆਂ ਹੈਗੀਆਂ। ਚਲੋ ਮੈਂ ਧੋ ਰਹੀ ਸੀ ਕੱਪੜੇ, ਇੱਕ ਵਾਰੀ ਦੇ ਰਹਿ ਗਏ ਕੱਢਣ ਤੋਂ, ਚੱਲਦੇ ਹਾਂ ਉੱਪਰ ਨੂੰ। ਸਲਾਹ ਹੈ ਪੱਲੜ ਲਾ ਦਈਏ ਅੱਜ, ਸਵੇਰ ਨੂੰ ਠੰਡ ਹੁੰਦੀ ਹੈ ਤੇ ਰਾਤ ਨੂੰ ਵੀ ਹੋ ਜਾਂਦੀ ਹੈ। ਚਲੋ ਚੱਲਦੇ ਹਾਂ ਆਪਾਂ ਉੱਪਰ ਨੂੰ।
ਲਓ ਜੀ, ਹੁਣ ਆਪਾਂ ਨੇ ਤੁਹਾਨੂੰ ਬਾਹਰ ਵੀ ਗੇੜਾ ਘੁਮਾਤਾ ਅਤੇ ਉਸ ਤੋਂ ਬਾਅਦ ਮੇਰੇ ਪਏ ਸੀਗੇ ਦੋ ਤਿੰਨ ਥੈਲੇ ਫੀਡ ਵਾਲੇ ਧੋਣ ਵਾਲੇ। ਮੈਂ ਕਿਹਾ ਚੱਲ ਇਹ ਵੀ ਹੁਣ ਧੋ ਕੇ ਸਿੱਟਦਾ। ਮੋਟਰ ਚੱਲ ਰਹੀ ਸੀ, ਨਿੱਘਾ ਪਾਣੀ ਸੀਗਾ ਮੋਟਰ ਦਾ। ਮੈਂ ਕਿਹਾ ਵੀ ਚੱਲ ਹੁਣ ਧੋਤੇ ਜਾਣਗੇ, ਖੁੱਲ੍ਹੇ ਪਾਣੀ 'ਚ ਸੋਹਣੇ ਧੋਤੇ ਜਾਂਦੇ ਨੇ ਇਹ। ਬਾਲਟੀ 'ਚ ਨਹੀਂ ਫਿਰ ਮੈਂ ਭਰ ਕੇ ਧੋਂਦੀ ਹੁੰਦੀ, ਇਕੱਠੇ ਕਰਕੇ ਰੱਖ ਲੈਂਦੀ ਹੁੰਦੀ ਹਾਂ ਫੀਡ ਵਾਲੇ ਥੈਲੇ, ਅਤੇ ਜਦੋਂ ਮੋਟਰ ਵਗੈਰਾ ਚੱਲਦੀ ਹੈ ਫਿਰ ਮੈਂ ਉਦੋਂ ਖੁੱਲ੍ਹੇ ਜਿਹੇ ਪਾਣੀ 'ਚ ਧੋ ਦਿੰਦੀ ਹੁੰਦੀ ਹਾਂ। ਸਾਰੀ ਮਤਲਬ ਜਿਹੜੀ ਇਹਦੇ ਵਿੱਚ ਫੀਡ ਜਿਹੀ ਹੁੰਦੀ ਹੈ ਨਾ ਥੈਲਿਆਂ ਦੇ ਵਿੱਚੋਂ ਸਾਰੀ ਨਿਕਲ ਜਾਂਦੀ ਆ, ਨਹੀਂ ਤਾਂ ਫਿਰ ਚੂਹੇ ਟੁੱਕ ਦਿੰਦੇ ਨੇ ਅਤੇ ਫਿਰ ਆਪਾਂ ਇਕੱਠੇ ਕਰਕੇ ਰੱਖ ਦਿੰਦੇ ਹੁੰਦੇ ਹਾਂ। ਕਿਉਂਕਿ ਜੀ ਹੁਣ ਮੂਹਰੇ ਨਾ ਪੱਲੜ ਲੱਗਣੇ ਨੇ, ਵੈਸੇ ਮੈਂ ਹਾਲੇ ਕੱਢ ਕੇ ਦੇਖ ਦੇਖਣੇ ਨੇ ਪੱਲੜ ਵੀ ਸਾਫ਼ ਤੇ ਹੈਗੇ ਨੇ ਕਿ ਨਹੀਂ, ਅਤੇ ਜੇ ਕੋਈ ਮਾੜਾ ਮੋਟਾ ਉਹਨਾਂ ਨਾਲ ਥੈਲਾ ਪਾਟਿਆ ਹੋਊ ਜਾਂ ਫੱਲੜ ਆਪਣਾ ਫਟ ਗਿਆ ਹੋਊ, ਫਿਰ ਉਹਨਾਂ ਨੂੰ ਥੈਲੇ ਜੋੜ ਹੋ ਜਾਂਦੇ ਨੇ। ਤਾਂ ਕਰਕੇ ਨਾ ਮੈਂ ਫੀਡ ਦੇ ਥੈਲੇ ਮੋਟੇ ਨੇ ਇਹ ਰੱਖੀ ਜਾਂਦੀ ਹੁੰਦੀ ਹਾਂ। ਅਤੇ ਕਈ ਥੈਲੇ ਤਾਂ ਮਤਲਬ ਪਿੱਛੋਂ ਹੀ ਪਾਟੇ ਹੋਏ ਆਉਂਦੇ ਨੇ, ਫਿਰ ਉਹ ਨਹੀਂ ਕੰਮ ਦਿੰਦੇ ਹੈਗੇ, ਉਹ ਸਾਨੂੰ ਜਾਲਣੇ ਪੈਂਦੇ ਨੇ, ਸਿੱਟ ਦਿੰਦੇ ਹਾਂ ਫਿਰ ਅਸੀਂ ਉਹ ਮਤਲਬ ਉਹਨੂੰ ਅੱਗ ਵਗੈਰਾ ਲਾ ਦਿੰਦੇ ਹਾਂ। ਅਤੇ ਇਹ ਹੈ ਨਾ ਜਿਹੜੇ ਸਾਬਤੇ ਹੁੰਦੇ ਨੇ, ਇਹ ਅਸੀਂ ਰੱਖ ਲੈਂਦੇ ਹਾਂ, ਇਹ ਪੱਲੜਾਂ ਦੇ ਕੰਮ ਦੇਣਗੇ। ਹੁਣ ਇੱਧਰ ਦੇਖੋ, ਆਪਣੇ ਗਿੰਨੀ ਘਾਹ ਨੂੰ, ਮੱਖਣ ਮਲਾਈ ਜਿਹਨੂੰ ਕਹਿੰਦੇ ਨੇ, ਅਤੇ ਉਹਨੂੰ ਪਾਣੀ ਲਾ ਰਹੇ ਆ। ਬਸ ਹੁਣ ਇਹ ਤਾਂ ਅੱਧਾ ਹੀ ਰਹਿ ਗਿਆ, ਅੱਧਾ ਤਾਂ ਅਸੀਂ ਪਾ ਲਿਆ, ਥੋੜ੍ਹਾ ਹੀ ਆ ਹੁਣ ਤਾਂ ਬਸ, ਫਿਰ ਜਮੀ ਨੂੰ ਵਾਢਾ ਲਾਵਾਂਗੇ। ਅਤੇ ਚਲੋ ਜੀ, ਥੈਲੇ ਵਗੈਰਾ ਧੋਣ ਤੋਂ ਬਾਅਦ ਆ ਗਈ ਸੀਗੀ ਪਸ਼ੂਆਂ ਕੋਲ। ਪਸ਼ੂ ਵੀ ਨਾ ਮੈਨੂੰ ਦੇਖ ਕੇ ਜਦੇ ਖੜ੍ਹੇ ਹੋ ਜਾਂਦੇ ਨੇ, ਇਹਨਾਂ ਨੂੰ ਪਤਾ ਲੱਗ ਜਾਂਦਾ ਵੀ ਹੁਣ ਆ ਗਈ ਅਤੇ ਹੁਣ ਸਾਨੂੰ ਫੀਡ ਵਗ ਆਹ ਮਤਲਬ ਸੰਨੀ ਵਗੈਰਾ ਕਰੂਗੀ। ਜੇ ਜਦੋਂ ਨਾ ਮੈਂ ਥੱਲੇ ਉਤਰਿਆ ਮੈਂ ਜਦੇ ਖੜ੍ਹੇ ਹੋ ਜਾਂਦੇ, ਇਹਨਾਂ ਨੂੰ ਇਹ ਹੋ ਜਾਂਦਾ ਵੀ ਸਾਨੂੰ ਕੁਛ ਪਾਊਗੀ ਹੁਣ ਪੱਠੇ ਵਗੈਰਾ। ਅਤੇ ਸਵੇਰ ਨੂੰ ਵੀ ਇੱਦਾਂ ਹੀ ਹੁੰਦਾ, ਜਦੋਂ ਮੈਂ ਸਾਝਰੇ ਉੱਠ ਕੇ ਆਉਂਦੀ ਹਾਂ ਨਾ, ਖੜ੍ਹੀਆਂ ਹੋ ਜਾਂਦੀਆਂ ਨੇ ਉਹ ਦੇਖ ਕੇ ਮੈਨੂੰ ਵੀ ਧਾਰਾਂ ਚੋਣ ਆ ਗਈ। ਅਤੇ ਫਿਰ ਵੈਸੇ ਤਾਂ ਮੈਂ ਪਹਿਲਾਂ ਗੇੜਾ ਮਾਰ ਕੇ ਜਾ ਕੇ ਫਿਰ ਬਾਅਦ 'ਚ ਆਉਂਦੀ ਹੁੰਦੀ ਹਾਂ ਇਹਨਾਂ ਕੋਲ, ਫਿਰ ਖੜ੍ਹੀਆਂ ਰਹਿੰਦੀਆਂ ਨੇ, ਦੇਖੀ ਜਾਂਦੀਆਂ ਨੇ ਮੈਨੂੰ ਵੀ ਹੁਣ ਉਤਰੂਗੀ ਪੌੜੀਆਂ। ਇਹਨਾਂ ਨੂੰ ਬਹੁਤ ਪਤਾ ਲੱਗ ਜਾਂਦਾ ਇੱਧਰੋਂ ਵੀ ਪੌੜੀਆਂ ਉਤਰਦੇ ਨੇ, ਜਦੇ ਇਹਨਾਂ ਦਾ ਧਿਆਨ ਪੌੜੀਆਂ 'ਚ ਹੀ ਰਹਿੰਦਾ, ਜਦੇ ਖੜ੍ਹੀਆਂ ਹੋ ਜਾਂਦੀਆਂ ਨੇ। ਬਸ ਜੀ, ਇੱਥੇ ਆਪਾਂ ਹੁਣ ਗੋਹਾ ਵਗੈਰਾ ਖਿੱਚ ਕੇ ਨਾ ਥੋੜ੍ਹੀ ਜਿਹੀ ਸੂਹਣ ਫੇਰਨੇ ਵਾਲੀ ਸੀਗੀ ਖੁਰਲੀ ਦੇ ਵਿੱਚ, ਸੂਹਣ ਫੇਰ ਦਾਂਗੇ। ਉਸ ਤੋਂ ਬਾਅਦ ਮੈਂ ਕਰੂੰਗੀ ਸੰਨੀ। ਸੰਨੀ ਦਾ ਟਾਈਮ ਹੋਇਆ ਹੋਇਆ ਸੀਗਾ ਇੱਥੇ। ਹੁਣ ਬਸ ਆਪਾਂ ਸੰਨੀ ਕਰ ਦਾਂਗੇ। ਹਾਲੇ ਸੰਨੀ ਉਹ ਕਰਨ ਮਤਲਬ ਲੱਗੀ ਉਹ ਸੀਗੀ ਅਤੇ ਗੋਹਾ ਵਗੈਰਾ ਖਿੱਚਿਆ, ਖੁਰਲੀ ਸਾਫ਼ ਕਰੀ, ਜਾਨੂੰ ਨਾ ਮੇਰੀ ਭੈਣ ਆ ਗਈ ਉੱਪਲਾਂ ਵਾਲੀ, ਜਿਹੜੀ ਮੈਂ ਤੁਹਾਨੂੰ ਪਿਛਲੀ ਵੀਡੀਓ 'ਚ ਵੀ ਦਿਖਾਈ ਆ, ਉਹ ਆਈ ਸੀਗੀ ਅਤੇ ਉਹ ਆਪਦੀ ਸੱਸ ਦੇ ਨਾਲ ਆਈ ਸੀ ਅਤੇ ਦੋ ਜਣੀਆਂ ਆਈਆਂ ਸੀਗੀਆਂ। ਫਿਰ ਮੈਂ ਨਾ ਇੱਥੇ ਹਾਲੇ ਸੰਨੀ ਕਰਦੀ ਤੀ, ਜਸਕਰਨ ਆ ਗਿਆ ਦੱਸਣ ਮੈਨੂੰ, ਕਹਿੰਦਾ ਮੰਮੀ ਮਾਸੀ ਆਈ ਹੋਈ ਆ ਵੀ ਉੱਧਰ ਬੈਠੀ ਆ, ਵੀ ਆ ਜਾ, ਵੀ ਬੀਬੀ ਕੋਲ ਬੈਠੀ ਆ। ਮੈਂ ਕਿਹਾ ਚਲੋ ਮੈਂ ਸੰਨੀ ਕਰਕੇ ਆਉਂਦੀ ਹਾਂ, ਹੈ ਨਾ, ਕਿਉਂਕਿ ਜੀ ਜੇ ਫਿਰ ਮੈਂ ਇੱਥੇ ਵਿਚਾਲੇ ਛੱਡ ਜਾਂਦੀ, ਫਿਰ ਉਹਨਾਂ ਕੋਲ ਬੈਠ ਕੇ ਟਾਈਮ ਹੋ ਜਾਣਾ ਸੀਗਾ, ਫਿਰ ਮੱਲੋ ਮੱਲੀ ਨਾ ਧਾਰਾਂ ਨੂੰ ਲੇਟ ਹੋ ਜਾਂਦੇ ਆ ਅਤੇ ਫਿਰ ਕਾਫੀ ਟਾਈਮ ਲੱਗ ਜਾਂਦਾ ਜਦੋਂ ਗੱਲਾਂ ਮਾਰਨ ਬਹਿ ਜਾਈਏ ਨਾ, ਫਿਰ ਉੱਧਰ ਜ ਉੱਧਰ ਹੀ ਸਾਡਾ ਫਿਰ ਜਦੇ ਧਾਰਾਂ ਦਾ ਟਾਈਮ ਹੋ ਜਾਂਦਾ। ਫਿਰ ਦੋਜੀ ਵੀ ਤੁਹਾਨੂੰ ਪਤਾ ਹੀ ਸਾਝਰੇ ਆ ਜਾਂਦਾ, ਫਿਰ ਉਹਨੂੰ ਖੜ੍ਹਨਾ ਪੈਂਦਾ ਹੈ। ਹੁਣ ਐਂ ਆ ਜੇ ਇੱਕ ਅੱਧੀ ਮੈਂਸ ਹੋਵੇ ਫਿਰ ਤਾਂ ਹੈ ਨਾ ਛੇਤੀ ਚੋ ਹੋ ਜਾਂਦੀ ਆ, ਹੁਣ ਸੁੱਖ ਨਾਲ ਤਿੰਨ ਨੇ ਨਾ, ਤਿੰਨਾਂ ਨੂੰ ਟਾਈਮ ਲੱਗ ਜਾਂਦਾ ਚੋਣ ਨੂੰ, ਘੰਟਾ ਲੱਗ ਜਾਂਦਾ ਮੈਨੂੰ, ਮਤਲਬ ਦਾਣਾ ਪਾਉਣਾ, ਪੱਠੇ ਪਾਉਣੇ, ਫਿਰ ਇਹਨਾਂ ਨੂੰ ਚੋਣਾ, ਇੱਦਾਂ ਹੀ ਆਥਣ ਸਵੇਰ ਮੈਨੂੰ ਚੋਂਦੀ ਨੂੰ ਘੰਟਾ ਲੱਗ ਜਾਂਦਾ। ਅਤੇ ਕਟਰੂ ਵਾਲਿਆਂ ਨੂੰ ਵੀ ਟਾਈਮ ਲੱਗਦਾ ਜਿਹਨਾਂ ਕਟਰੂ ਛੱਡਣੇ ਨੇ। ਬੈੜੀ ਦੇ ਤਾਂ ਚਲੋ ਆਪਾਂ ਦਾਣਾ ਪਾ ਕੇ ਉੱਕਣੇ ਬਹਿ ਜਾਂਦੇ ਹਾਂ, ਉਹਦਾ ਛੇਤੀ ਚੋ ਹੋ ਜਾਂਦੀ ਹੈ, ਮੈਸਾਂ ਨੂੰ ਥੋੜ੍ਹਾ ਵੱਧ ਟਾਈਮ ਲੱਗਦਾ, ਕਟਰੂ ਵੀ ਚੁੰਘਾਉਣੇ ਹੁੰਦੇ ਨੇ ਜੀ। ਅਤੇ ਬਸ ਜੀ, ਹੁਣ ਆਪਾਂ ਪਾ ਦਾਂਗੇ ਇੱਥੇ ਫੀਡ ਤੂੜੀ। ਤੂੜੀ ਤੋਂ ਬਾਅਦ ਹੁਣ ਪਾਵਾਂਗੇ ਦਾਣਾ। ਅਤੇ ਮੈਂ ਆਹ ਦੇਖ ਰਹੀ ਸੀ ਕਿ ਇਹਨਾਂ ਦੇ ਪਾਪੇ ਨੇ ਆਹ ਜਿਹੜੀ ਵਾਂਗ ਹੁੰਦੀ ਆ ਨਾ, ਉੱਪਰੇ ਤੁਣ ਕੱਟੀ ਸੀਗੀ, ਉਹਦਾ ਟਾਹਣਾ ਜਿਹਾ ਤੋੜ ਕੇ ਪਾਇਆ ਸੀ ਬੱਕਰੀਆਂ ਨੂੰ ਅਤੇ ਉੱਪਰ ਫਸਾਈ ਹੋਈ ਸੀਗੀ। ਮੈਨੂੰ ਐਂ ਸੀਗਾ ਵੀ ਕਿਤੇ ਗਿਰੇ ਨਾ ਜਾਵੇ, ਫਿਰ ਮੈਂ ਨਾ ਉੱਪਰੋਂ ਕੱਢ ਕੇ ਥੱਲੇ ਰੱਖਤੀ ਅਤੇ ਮੈਂ ਕਿਹਾ ਵੀ ਜੇ ਗਿਰ ਗਈ ਕਿਸੇ ਦੇ ਵੱਜੇ ਹੀ ਨਾ ਆ ਕੇ, ਅਤੇ ਉਹਨੂੰ ਮੈਂ ਦੇਖ ਰਹੀ ਸੀਗੀ। ਬਸ ਜੀ, ਲੱਗ ਗਏ ਹੁਣ ਆਪਾਂ ਸੰਨੀ ਕਰਨ, ਪਾ ਦਈਏ ਫਟਾਫਟ। ਮੈਨੂੰ ਐ ਸੀਗਾ ਵੀ ਫਟਾਫਟ ਸੰਨੀ ਪਾ ਕੇ ਮੈਂ ਜਾਵਾਂ, ਹੈ ਨਾ, ਅਗਲਾ ਕਹੂਗਾ ਵੀ ਆਈ ਓ ਨਹੀਂ ਗੀ, ਅਸੀਂ ਸੁਨੇਹਾ ਭੇਜਿਆ। ਅਤੇ ਮੈਂ ਨਾ ਫਿਰ ਇਸ ਤੋਂ ਬਾਅਦ ਆ ਝਾੜੂ ਵੀ ਲਾਉਣਾ ਸੀਗਾ। ਝਾੜੂ ਵੀ ਕਾਫੀ ਗਿੱਲਾ ਹੋ ਜਾਂਦਾ ਜਦੋਂ ਬਹਿ ਜਾਂਦੀਆਂ ਨੇ ਸਵੇਰ ਦੇ ਕੱਖ ਵਗੈਰਾ ਖਾ ਕੇ, ਚਲੋ ਉਦੋਂ ਤੱਕ ਤਾਂ ਸੁੱਕਾ ਰਹਿੰਦਾ ਹੈ, ਹੈ ਨਾ, ਜਦੋਂ ਫਿਰ ਉੱਠਦੀਆਂ ਨੇ ਨਾ ਫਿਰ ਇੱਕ ਲਖਤ ਗਿੱਲਾ ਕਰ ਦਿੰਦੀਆਂ ਨੇ। ਅਤੇ ਇੱਥੇ ਝਾੜੂ ਵੀ ਫੇਰਾਂਗੇ ਹੁਣ। ਸਿਆਲਾਂ 'ਚ ਇੱਦਾਂ ਹੈ ਵੀ ਕਈ ਵਾਰ ਝਾ ਝਾੜੂ ਫਿਰ ਜਾਂਦਾ ਪਸ਼ੂਆਂ ਥੱਲੇ। ਚਲੋ ਗਰਮੀਆਂ 'ਚ ਮੌਜ ਹੁੰਦੀ ਹੈ, ਹੈ ਨਾ, ਪੱਖੇ ਚੱਲਦੇ ਹੁੰਦੇ ਨੇ, ਨਾਲ ਦੀ ਨਾਲ ਸੁੱਕੀ ਜਾਂਦਾ ਫਰਸ਼। ਪਰ ਸਿਆਲਾਂ 'ਚ ਤਾਂ ਮੈਨੂੰ ਕਈ ਵਾਰ ਫੋ ਫੇਰਨਾ ਪੈਂਦਾ ਝਾੜੂ। ਅਤੇ ਇੱਕ ਨਾ ਮੇਰੇ ਪੈਰ ਫੜ ਜਾਂਦੇ ਨੇ ਗੋਹੇ ਦੇ ਵਿੱਚ, ਬਹੁਤ ਵਿਆਈਆਂ ਪਾੜਦੀਆਂ ਨੇ। ਮੈਂ ਬੂਟ ਵੀ ਲਿਆਂਦੇ ਹੋਏ ਨੇ, ਪਰ ਪਾਉਣ ਇੰਨੀ ਘੋਲ ਆ, ਮੇਰੇ ਤੋਂ ਬੂਟ ਨਹੀਂ ਪੈਂਦੇ ਹੈਗੇ, ਭੁੱਲ ਜਾਂਦੀ ਹਾਂ ਪਾਉਣੇ, ਉੱਦਾਂ ਹੀ ਪਸ਼ੂਆਂ ਦੇ ਵਿੱਚ ਵੜ ਜਾਂਦੀ ਹਾਂ ਜਾ ਕੇ, ਆਦਤ ਨਹੀਂ ਪਈ ਹੈ ਹੈਗੀ। ਸਵੇਰੇ ਤਾਂ ਪਾ ਲੈਂਦੀ ਹਾਂ, ਜਦੋਂ ਮਤਲਬ ਧਾਰਾਂ ਚੋਣੀ ਸਵੇਰੋਂ ਜਦੋਂ ਗੋਹਾ ਚੱਕਦੇ ਨਾ ਉਦੋਂ ਉਦੋਂ ਪਾ ਲੈਂਦੀ ਹਾਂ, ਊਂ ਭੁੱਲ ਜਾਂਦੀ ਹਾਂ ਪਾਉਣੇ। ਮੈਨੂੰ ਕਾਫੀ ਕਹਿ ਕਹਿੰਦੇ ਨੇ, ਸਹਿਜਪ੍ਰੀਤ ਹੁਣੀ ਵੀ ਕਹਿੰਦੇ, ਕਹਿੰਦੇ ਮੰਮੀ ਜੇ ਬੂਟ ਲਿਆਉਂਦੇ ਕਾਸ ਨੂੰ ਨੇ ਜਾਂ ਪਾਉਣੇ ਹੀ ਨਹੀਂ ਗੇ। ਮੈਂ ਕਿਹਾ ਮੇਰੇ ਦਿਮਾਗ 'ਚ ਨਿਕਲ ਜਾਂਦਾ ਵੀ ਪਾਉਣੇ ਭੁੱਲ ਜਾਂਦੀ ਹਾਂ। ਅਤੇ ਬਸ ਜੀ, ਬਾਕੀ ਜੀ ਹੁਣ ਬਣੇ ਰਹੋ ਬਲੌਗ ਦੇ ਨਾਲ। ਵੀਡੀਓ ਨੂੰ ਪਲੀਜ਼ ਲਾਈਕ ਜ਼ਰੂਰ ਕਰਕੇ ਜਾਇਆ ਕਰੋ। ਦੇਖ ਲੈਂਦੇ ਤੁਸੀਂ ਸਾਰੇ, ਲਾਈਕ ਨਹੀਂ ਕਰਦੇ ਹੈਗੇ, ਲਾਈਕ ਬਹੁਤ ਘੱਟ ਆਉਂਦੇ ਨੇ ਜੀ। ਜਿੰਨੇ ਵਿਊ ਆਉਂਦੇ ਨੇ ਨਾ ਉਨੇ ਲਾਈਕ ਨਹੀਂ ਆਉਂਦੇ, ਕਿਉਂਕਿ ਜਦੋਂ ਮੈਂ ਵੀਡੀਓ ਪਾਉਂਦੀ ਹਾਂ, ਪਬਲਿਸ਼ ਕਰਦੀ ਹਾਂ ਨਾ, ਉਦੋਂ ਜਿੰਨੇ ਵੀ ਦੇਖਦੇ ਨੇ ਨਾ ਉਹ ਸਾਰੇ ਸਬਸਕ੍ਰਾਈਬਰ ਹੁੰਦੇ ਨੇ। ਪਚਾਸੀ ਇਕਿਆਸੀ ਜਦੋਂ ਤੱਕ ਮਤਲਬ ਆਪਣੇ ਵਿਊ ਹੋ ਜਾਂਦੇ ਨੇ, ਲਾਈਕ ਸਿਰਫ ਦੋ ਤਿੰਨ ਕੁ ਹੁੰਦੇ ਨੇ, ਜਦ ਕਿ ਉਹ ਪਚਾਸੀ ਜਾਣੇ ਆਪਣੇ ਸਾਰੇ ਸਬਸਕ੍ਰਾਈਬਰ ਨੇ। ਪਲੀਜ਼ ਲਾਈਕ ਕਰ ਦਿਆ ਕਰੋ। ਲਾਈਕ ਕਰਨ ਨਾਲ ਕੋਈ ਨੈੱਟ ਨਹੀਂ ਖਰਚ ਹੁੰਦਾ, ਕੋਈ ਜ਼ੋਰ ਨਹੀਂ ਲੱਗਦਾ ਹੈਗਾ, ਅੰਗੂਠੇ ਦਾ ਬਟਨ ਦਬਾ ਦਿਆ ਕਰੋ। ਅਤੇ ਬਸ ਜੀ, ਹੋਰ ਤਾਂ ਕੁਛ ਨਹੀਂ ਮਿਲਦਾ ਇਹਦੇ ਨਾਲ, ਹੌਸਲਾ ਜਿਹਾ ਹੀ ਮਿਲਦਾ ਵੀ ਹਾਂ ਵੀਡੀਓ ਨੂੰ ਕੋਈ ਪਸੰਦ ਕਰਦਾ। ਦੇਖੋ ਜੀ, ਜਦੋਂ ਤੁਸੀਂ ਆਉਂਦੇ ਹੋ, ਵੀਡੀਓ ਰੋਜ਼ ਦੇਖਦੇ ਹੋ, ਪਲੀਜ਼ ਲਾਈਕ ਤਾਂ ਕਰ ਦਿਆ ਕਰੋ, ਇੰਨਾ ਕੁ ਤਾਂ ਤੁਹਾਡਾ ਬਣਦਾ ਹੈ, ਹੈ ਨਾ। ਜਦੋਂ ਵੀਡੀਓ 'ਤੇ ਤੁਸੀਂ ਚੈਨਲ 'ਤੇ ਆਉਂਦੇ ਹੋ, ਲਾਈਕ ਜ਼ਰੂਰ ਕਰਕੇ ਜਾਇਆ ਕਰੋ, ਭੁੱਲਿਆ ਨਾ ਕਰੋ। ਸ਼ੁਰੂ ਹੁੰਦੀ ਸਾਰ ਕਰ ਦਿਆ ਕਰੋ ਵੀਡੀਓ, ਅਤੇ ਬਾਅਦ 'ਚ ਤੁਸੀਂ ਦੇਖ ਦੇਖ ਕੇ ਚਲੇ ਜਾਂਦੇ ਹੋ, ਲਾਈਕ ਕਰਨਾ ਭੁੱਲ ਜਾਂਦੇ ਹੋ। ਜਦੋਂ ਨਾ ਸਟਾਰਟ ਹੁੰਦੀ ਹੈ ਵੀਡੀਓ, ਉਦੋਂ ਹੀ ਲਾਈਕ ਕਰ ਦਿਆ ਕਰੋ। ਚਲੋ ਜੀ, ਹੁਣ ਆਪਾਂ ਬਸ ਸੰਨੀ ਵਗੈਰਾ ਹੋ ਗਈ ਅਤੇ ਹੁਣ ਆਪਾਂ ਲਾਉਂਦੇ ਹਾਂ ਇੱਥੇ ਝਾੜੂ, ਝਾੜੂ ਵਗੈਰਾ ਲਾ।
ਆ ਜਾ ਕੇ, ਆ ਜਾ ਕੇ। ਪਾਪਾ ਕਿੱਥੇ? ਉੱਤੇ ਕਿੱਥੇ ਆ? ਇੱਧਰ ਨੂੰ ਗਿਆ।
ਪੰਮੀ ਮਾਸੀ ਆਈ ਹੈ। ਬੀਬੀ ਆ ਉਧਰ।
ਦੱਸਾਂ ਕੀ ਕੀ ਲੈ ਕੇ ਆਇਆ? ਗੋਲੀਆਂ, ਬਿਸਕੁਟ, ਬਿਸਕੁਟ, ਪਾਸਤਾ। ਹਾਂ, ਤੇ ਸਾਲੇ ਦੇਸੀ।
ਮੈਨੂੰ ਚਾਰ ਸੌ ਚਾਰ ਦਾ ਖਰਚਾ ਆਇਆ।
ਇਹਦੇ ਲਈ ਕੀ ਕਰਨਾ? ਪਰੇ ਹੋਏ ਬਹੁਤ ਤੇ ਬੈਜੂ
ਆ ਲਿਆ। ਚਾय ਲਿਆ, ਚਾय।
ਚੱਲ ਤੁਹਾਡਾ ਬੂਆ।
ਹਾਂ ਮੰਮੀ, ਤਾਂ ਪਕੌੜੇ ਦਵਾ ਤਾਂ ਦੇ ਹੈ ਨਾ, ਤਾਂ ਮੈਨੂੰ ਪਕੌੜੇ ਦਾ ਦਵਾ ਤੇ ਹੈ ਨਾ।
ਕੀ ਤੋਂ ਕਿਉਂ ਬਾਤ ਰਾਜਦੀਆਂ ਨੀ?
ਇੱਥੇ ਮੈਨੂੰ ਦੇ। ਉਹ ਆ ਦਾ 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 ਨਾ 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 ਨਾ।
ਹੈਂ?
ਆ ਜੋ ਮੈਂ ਤਾਂ ਦਾ।